ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ maan_designer_boutique ਤੋਂ ਬੋਲ ਰਹੇ ਹਾਂ। ਸਾਰਿਆਂ ਦੀ ਬਹੁਤ ਡਿਮਾਂਡ ਸੀ ਕਿ hand work ਦੇ ਸੂਟ ਘੱਟ ਪ੍ਰਾਈਸ ਦੇ ਵਿੱਚ ਲੈ ਕੇ ਆਓ। ਹਾਂਜੀ, ਆਪਾਂ ਤੁਹਾਡੇ ਲਈ hand work ਦੇ ਸੂਟ ਲੈ ਕੇ ਆਏ ਬਹੁਤ ਹੀ ਸੋਹਣੇ। ਜਿਹੜਾ ਤੁਸੀਂ ਫਰੰਟ ਤੇ ਸੂਟ ਦੇਖਦੇ ਹੋ ਪਹਿਲਾ, ਇਹ ਆਪਾਂ hand work ਤੇ ਰੈਡੀ ਕੀਤਾ, ਪਰਲ ਵਰਕ ਦੇ ਨਾਲ ਰੈਡੀ ਕੀਤਾ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ, ਗਰਲਿਸ਼ ਲੁੱਕ ਆ ਜੀ। ਇਹਦੇ ਬਾਟਮ ਦੇ ਉੱਪਰ ਵਰਕ ਆ। ਤੇ ਤੇ ਸੈਕਿੰਡ ਸੂਟ ਆ ਜਿਹੜਾ, ਇਹ ਪਰਲ ਵਰਕ ਦਾ ਸੂਟ ਰੈਡੀ ਕੀਤਾ ਜੀ। ਇਹ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਹੈ ਸਾਰਿਆਂ ਵੱਲੋਂ। ਸਾਰਾ ਫਰੰਟ ਫੁੱਲ ਹੈਵੀ ਹੈ ਜੀ। ਦੁਪੱਟਾ ਇਹਦਾ ਉਹ ਵੀ ਆਪਣਾ ਦੋ ਫੋਰ ਸਾਈਡ ਪਰਲ ਵਰਕ ਕੀਤਾ ਹੋਇਆ ਹੈਗਾ ਤੇ ਇਹਨਾਂ ਦਾ ਪ੍ਰਾਈਸ ਆਪਾਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਰੱਖਿਆ ਗਿਆ ਹੈਗਾ। ਤੇ ਜਿਹੜਾ ਨੈਕਸਟ ਸੂਟ ਹੈਗਾ, ਔਰਗੈਂਜ਼ਾ ਦਾ ਸੂਟ ਆ ਜੀ ਬਲੈਕ, ਤੇ ਇਹਦੇ ਨਾਲ ਹੈਂਡ ਦਾ ਵਰਕ ਟੱਚ ਦਿੱਤਾ ਗਿਆ ਤੇ ਇਹਦੇ ਨਾਲ ਬਾਟਮ ਹੈ। ਇਹਦੇ ਨਾਲ ਇੱਕ ਪ੍ਰੋਫਿਟ ਇਹ ਆ ਜੀ ਆਪਣਾ, ਤੇ ਇਹਦੀ ਲਾਈਨਿੰਗ ਵੀ ਵਿਦ ਲਾਈਨਿੰਗ ਸੂਟ ਦਿੱਤਾ ਗਿਆ। ਔਰਗੈਂਜ਼ਾ ਦਾ ਦੁਪੱਟਾ ਆਪਾਂ ਪੈਚ ਲਾ ਕੇ ਕੰਟਰਾਸਟ ਮੈਚਿੰਗ ਕੀਤੀ ਹੋਈ ਹੈ ਇਹ ਸੂਟ ਦੀ ਆਪਾਂ। ਤੇ ਇਸ ਸੇਮ ਦੂਸਰਾ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ ਜੀ। ਤੇ ਅਗਰ ਕਿਸੇ ਨੂੰ ਵੀ ਕੋਈ ਵੀ ਸੂਟ ਪਸੰਦ ਆਉਂਦਾ, ਕੋਈ ਵੀ ਆਪਣੀ ਰੇ ਪ੍ਰਾਈਜ਼ ਪੁੱਛਣਾ, ਕੋਈ ਫੈਬਰਿਕ ਪੁੱਛਣਾ, ਤੁਸੀਂ ਦਿੱਤੇ ਗਏ ਨੰਬਰ ਉੱਪਰ ਆਪਾਂ ਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਤੇ ਸੂਟ ਬਾਈ ਕਰ ਸਕਦੇ ਹੋ। ਇਹ ਲਿਮਟਿਡ ਟਾਈਮ ਆ ਜੀ ਆਪਣੇ ਕੋਲੇ, ਲਿਮਟਿਡ।